ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਹੈ। ਆਪ ਜੀ ਦੀਆਂ ਅਸੀਸਾਂ ਸਦਕਾ ਇੱਕ ਹੋਰ ਬੇਨਤੀ ਲੈ ਕੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ, ਆਪ ਜੀ ਪ੍ਰਵਾਨ ਕਰੋ। ਇਸ ਸੰਸਾਰ ਦੇ ਵਿੱਚ ਜਦੋਂ ਆਪਾਂ ਵਿਚਰਦੇ ਹਾਂ, ਉਦੋਂ ਹਰ ਇੱਕ ਕੰਮ ਆਪਣਾ ਆਪਣਾ ਮਹੱਤਵ ਰੱਖਦਾ ਹੈ। ਹੋ ਸਕਦਾ ਹੈ ਕਿਸੇ ਦੂਸਰੇ ਇਨਸਾਨ ਦੇ ਨਜ਼ਰੀਏ ਦੇ ਵਿੱਚ ਉਸ ਕਾਰਜ ਦਾ ਕੋਈ ਮਹੱਤਵ ਨਾ ਹੋਵੇ, ਪਰ ਜਿਸ ਇਨਸਾਨ ਦਾ ਉਹ ਕਾਰਜ ਹੈ, ਜਿਹੜਾ ਚਾਹੁੰਦਾ ਹੈ ਕਿ ਮੇਰਾ ਇਹ ਕਾਰਜ ਫਤਿਹ ਹੋਵੇ, ਉਹਦੇ ਵਾਸਤੇ ਉਸ ਕਾਰਜ ਦਾ ਕੀ ਮਹੱਤਵ ਹੈ, ਉਹ ਉਹੀ ਜਾਣਦਾ ਹੈ। ਕਈ ਵਾਰੀ ਸੰਗਤ ਜੀ, ਇਸ ਸੰਸਾਰ ਦੇ ਵਿੱਚ ਗ੍ਰਸਤੀ ਜੀਵਨ ਦੇ ਵਿੱਚ ਜਿਹੜੇ ਬੱਚੇ ਨੇ, ਜੇ ਕਦੀ ਉਹਨਾਂ ਦੇ ਮਾਂ-ਪਿਓ ਨੂੰ ਕੋਈ ਸੰਕਟ ਆ ਜਾਵੇ ਤੇ ਸੁਭਾਵਕ ਹੈ ਕਿ ਉਹਨਾਂ ਦਾ ਹਿਰਦਾ ਦੁੱਖ ਨਾਲ ਭਰ ਜਾਏਗਾ। ਪਰ ਜੇ ਕਦੀ ਬਹੁਤਾਇਤ ਵਿੱਚ ਜਿਵੇਂ ਹੁੰਦਾ ਹੈ ਕਿ ਜੇ ਕਿਸੇ ਮਾਂ-ਪਿਓ ਦੇ ਬੱਚੇ ਨੇ, ਉਹਨਾਂ ਦੇ ਕਾਰਜ ਸਿਰੇ ਨਹੀਂ ਚੜ੍ਹਦੇ, ਤੇ ਜਿਹੜਾ ਮਾਂ-ਪਿਓ ਦਾ ਹਿਰਦਾ ਹੈ ਉਹ ਇੰਨੇ ਦੁੱਖਾਂ ਦੇ ਵਿੱਚ ਡੁੱਬ ਜਾਂਦਾ ਹੈ ਕਿ ਚਾਹੇ ਕਿੰਨੇ ਵੀ ਖੇੜੇ ਹੋਣ ਘਰ ਤੋਂ ਬਾਹਰ, ਖੁਸ਼ੀਆਂ ਹੋਣ, ਪਰ ਉਹਨਾਂ ਦਾ ਮਨ ਜਿਹੜਾ ਹੈ ਉਹ ਡੁੱਬਿਆ ਰਹਿੰਦਾ ਹੈ ਉਸੇ ਦੁੱਖ ਦੇ ਵਿੱਚ ਕਿ ਪਰਮਾਤਮਾ ਸਾਡੇ ਬੱਚੇ ਦਾ ਇਹ ਕਾਰਜ ਫਤਿਹ ਹੋਵੇ। ਇਹਨਾਂ ਹੀ ਦੁੱਖਾਂ ਦੇ ਵਿੱਚੋਂ ਉਬਾਰਨ ਵਾਸਤੇ ਗੁਰੂ ਮਹਾਰਾਜ ਜੀਆਂ ਨੇ ਸਿੱਖ ਪੰਥ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਬਖਸ਼ੀ ਹੈ ਕਿ ਜੋ ਆਪਣਾ ਖਾਲਸਾ ਪੰਥ ਜਿਹੜਾ ਹੈ ਇਹ ਸਦੀਵੀ ਵਰਤਦਾ ਰਵੇ ਉਸ ਤਾਕਤ ਨੂੰ, ਪਰ ਉਹ ਕਦੀ ਖਤਮ ਨਹੀਂ ਹੋਵੇਗੀ। ਉਹ ਤਾਕਤ ਹੈ ਸੰਗਤ ਜੀ ardas ਦੀ। ਜੇ ਅਸੀਂ ardas ਆਪਣੇ ਮਨੋਂ ਕਰਦੇ ਹਾਂ, ਭਾਵਨਾ ਦੇ ਨਾਲ ਕਰਦੇ ਹਾਂ, ਤੇ ਉਹ ਗੁਰੂ ਮਹਾਰਾਜ ਜੀ ਦੇ ਦਰ ਘਰ ਪ੍ਰਵਾਨ ਹੁੰਦੀ ਹੈ, ਕਿਉਂਕਿ ਗੁਰੂ ਮਹਾਰਾਜ ਇੱਕ ਚੀਂਟੀ ਦੀ ਵੀ, ਇੱਕ ਕੀੜੀ ਦੀ ਵੀ ਪੁਕਾਰ ਸੁਣਨ ਨੂੰ ਸਮਰੱਥ ਨੇ, ਜੋ ਬੋਲ ਵੀ ਨਹੀਂ ਸਕਦੇ ਉਹਨਾਂ ਪੰਛੀਆਂ ਦੀ, ਜੋ ਰੂਹਾਂ ਬੋਲ ਨਹੀਂ ਸਕਦੀਆਂ, ਉਹਨਾਂ ਦੇ ਹਿਰਦੇ ਦੀ ਵੀ ਆਵਾਜ਼ ਉਹ ਸੁਣਦੇ ਨੇ, ਉਹ ਸਮਰੱਥ ਨੇ। ਇਸੇ ਕਰਕੇ ਸੰਗਤ ਜੀ, ਜਦੋਂ ਆਪਾਂ ਆਪਣੇ ਇੰਨੇ ਵੱਡਿਆਂ ਵੱਡਿਆਂ ਦੁੱਖਾਂ ਦੇ ਵਿੱਚ ਡੁੱਬੇ ਰਹਿੰਦੇ ਹਾਂ ਤੇ ਬਸ ਇੱਕ ਚੁੱਪ ਕਰਕੇ ਬੈਠੇ ਰਹਿਣ ਦੇ ਨਾਲ ਕੋਈ ਹੱਲ ਨਹੀਂ ਨਿਕਲਣਾ। ਇਦੋਂ ਕਿਤੇ ਬਿਹਤਰ ਇਹ ਹੋਵੇਗਾ ਕਿ ਆਪਾਂ ਆਪਣੀ ਸਮਰੱਥਾ ਦੇ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਆਪਣਾ ਨਾਮ ਬਾਣੀ ਜਪ ਕੇ ਆਪਣਾ nitnem ਪੂਰਾ ਕਰਕੇ ਗੁਰੂ ਜੀਆਂ ਦੇ ਅੱਗੇ ਅਰਦਾਸ ਜ਼ਰੂਰ ਕਰੀਏ। ਸੰਗਤ ਜੀ, ਫਿਰ ਇਹ ਨਹੀਂ ਕਿ ਬਸ ਇੱਕ ਟਾਈਮ ਹੀ ਅਰਦਾਸ ਕਰ ਦਿੱਤੀ ਤੇ ਬਸ ਆਪਣਾ ਕੰਮ ਜਿਹੜਾ ਹੈ ਉਹ ਪੂਰਾ ਹੋ ਗਿਆ। ਨਹੀਂ, ਕਰਨਾ ਕੀ ਹੈ ਵਾਹਿਗੁਰੂ ਜੀ, ਆਪ ਜੀ ਇਹ ਨੇਮ ਬਣਾਓ ਕਿ ਜਦੋਂ ਤੱਕ ਆਪ ਜੀ ਦਾ ਉਹ ਰੁਕਿਆ ਹੋਇਆ ਕਾਰਜ ਸਿਰੇ ਨਹੀਂ ਚੜ੍ਹਦਾ, ਦਿਨ ਵਿੱਚ ਪੰਜ ਜਾਂ ਗਿਆਰਾਂ ਅਰਦਾਸਾਂ ਆਪ ਜੀ ਕਰੋ। ਜੇ ਹੋ ਸਕੇ ਤੇ ਪੰਜ ਅਰਦਾਸਾਂ ਪੰਜ ਦਿਨਾਂ ਤੱਕ ਲਗਾਤਾਰ ਕਰੋ, ਜੇ ਨਹੀਂ ਤੇ ਗਿਆਰਾਂ ਦਿਨਾਂ ਤੱਕ ਕਰੋ। ਉਹ ਕਿਵੇਂ? ਕਿ ਜਦੋਂ ਵੀ ਅਰਦਾਸ ਦੁਬਾਰਾ ਕਰਨੀ ਹੈ, ਆਪ ਜੀ ਸੁੱਚਮਤਾ ਦੇ ਨਾਲ ਜੇ ਇਸ਼ਨਾਨ ਕਰ ਸਕੋ ਉਹ ਬਹੁਤ ਉੱਤਮ ਹੈ, ਪਰ ਜੇ ਨਹੀਂ ਤੇ ਮੂੰਹ ਹੱਥ ਧੋ ਕੇ ਪੰਜ ਇਸ਼ਨਾਨਾਂ ਕਰਕੇ ਬਾਣੀ ਦੀ ਭੇਟਾ ਕਰੋ। ਜੇ ਪੰਜ ਚੌਪਈ ਸਾਹਿਬ ਦੇ ਪਾਠ ਕਰਨੇ ਨੇ, ਜਪਜੀ ਸਾਹਿਬ, ਜੋ ਆਪ ਜੀ ਦੀ ਭਾਵਨਾ ਹੈ। ਇਹ ਨਹੀਂ ਕਿ ਜੇ ਜਪਜੀ ਸਾਹਿਬ ਦਾ ਪਾਠ ਥੋੜ੍ਹੇ ਮਿੰਟਾਂ 'ਚ ਹੋ ਜਾਏਗਾ ਜਾਂ ਜ਼ਿਆਦਾ ਵਿੱਚ ਹੋਵੇਗਾ, ਜਾਂ ਚੌਪਈ ਸਾਹਿਬ ਜੀ ਦਾ ਪਾਠ ਜਾਂ ਦੋ ਮਿੰਟਾਂ 'ਚ ਜਾਂ ਤਿੰਨ 'ਚ। ਨਹੀਂ ਸੰਗਤ ਜੀ, ਆਪ ਜੀ ਭਾਵੇਂ ਇੱਕ ਕਰੋ, ਪਰ ਭਾਵਨਾ ਨਾਲ ਅਰਦਾਸ ਕਰਨੀ ਹੈ, ਭਾਵਨਾ ਨਾਲ ਬਾਣੀ ਪੜ੍ਹ ਕੇ ਅਰਦਾਸ ਕਰਨੀ ਹੈ, ਕਿਉਂਕਿ ਜਿਹੜੀ ਭੇਟਾ ਬਾਣੀ ਦੀ ਹੈ ਕੰਮ ਉਹ ਕਰਦੀ ਹੈ। ਸੰਗਤ ਜੀ, ਰੁਕੇ ਹੋਏ ਕੰਮਾਂ ਨੂੰ, ਜਿਹੜੇ ਕਰਮ ਅੜ ਜਾਂਦੇ ਨੇ, ਅੱਗੇ ਆ ਕੇ ਉਹਨਾਂ ਕੰਮਾਂ 'ਚ ਵਿਘਨ ਪਾ ਦਿੰਦੇ ਹਨ, ਉਹਨਾਂ ਕਰਮਾਂ ਨੂੰ ਕੱਟਣ ਦੀ ਜਿਹੜੀ ਤਾਕਤ ਹੈ ਉਹ ਗੁਰਬਾਣੀ ਵਿੱਚ ਹੈ। ਆਪ ਜੀ ਕਦੀ ਵੀ ਨਿਰੀ ਪੈਸੇ ਦੇ ਕੇ ਇਕੱਲੀ ਅਰਦਾਸ ਨਾ ਕਰਾਓ, ਆਪ ਜੀ ਗੁਰਬਾਣੀ ਦੀ ਭੇਟਾ ਵੀ ਨਾਲ ਅਰਪਣ ਕਰੋ। ਤਾਕਤ ਗੁਰਬਾਣੀ ਦੀ ਅਰਦਾਸ ਦੇ ਨਾਲ ਮਿਲ ਕੇ ਕੰਮ ਕਰਦੀ ਹੈ। ਸੋ ਸੰਗਤ ਜੀ, ਆਪ ਜੀ ਨਿੱਤ ਇਹ ਕੰਮ ਕਰੋ, ਜਦੋਂ ਤੱਕ ਆਪ ਜੀ ਦਾ ਕਾਰਜ ਫਤਿਹ ਨਹੀਂ ਹੁੰਦਾ। ਆਪ ਜੀ ਦਿਨ ਦੇ ਵਿੱਚ ਪੰਜ ਅਰਦਾਸਾਂ ਜ਼ਰੂਰ ਖੁਦ ਹੀ ਕਰੋ ਗੁਰੂ ਮਹਾਰਾਜ ਜੀਆਂ ਦੇ ਅੱਗੇ। ਆਪ ਜੀ ਵੇਖੋਗੇ ਕਿ ਮਹਾਰਾਜ ਆਪ ਜੀ ਤੇ ਜ਼ਰੂਰ ਕਿਰਪਾ ਕਰਨਗੇ। ਆਪ ਜੀ ਇਹ ਕਾਰਜ ਭਾਵਨਾ ਨਾਲ ਕਰੋ, ਮਹਾਰਾਜ ਅੰਗ ਸੰਗ ਸਹਾਈ ਹੋਣਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।